ਕਿਸਾਨ ਜਥੇਬੰਦੀਆਂ ਗੈਰ ਰਾਜਨੀਤਿਕ ਦਲ ਵੱਲੋਂ ਦਿੱਲੀ ਵਿੱਚ ਆਪਣੇ ਹੱਕਾਂ ਨੂੰ ਲੈ ਕੇ ਜਿੱਥੇ ਦਿੱਲੀ ਚਲੋ ਦਾ ਨਾਅਰਾ ਦਿੱਤਾ ਸੀ, ਉੱਥੇ ਹੀ ਖਨੌਰੀ ਅਤੇ ਸ਼ੰਭੂ ਬਾਰਡਰ ਉੱਪਰ ਕੇਂਦਰ ਅਤੇ ਹਰਿਆਣਾ ਸਰਕਾਰ ਦੀਆਂ ਫੋਰਸ ਵੱਲੋਂ ਜਿਹੜਾ ਕਿਸਾਨਾਂ ਉੱਪਰ ਤਸ਼ੱਦਦ ਢਾਇਆ ਗਿਆ, ਜਿੱਥੇ ਅਥਰੂ ਗੈਸ ਦੇ ਗੋਲੇ ਦਾਗੇ ਗਏ ਆ। ਰਬੜ ਦੀਆਂ ਗੋਲੀਆਂ ਦਾਗਣ ਤੋਂ ਬਾਅਦ ਜਿਹੜੀਆਂ ਬਾਕੀ ਕਿਸਾਨ ਜਥੇਬੰਦੀਆਂ ਨੇ, ਉਹਨਾਂ ਨੇ ਇਸ ਦਾ ਸਖਤ ਨੋਟਿਸ ਲਿਆ ਤੇ ਬੀਕੇਯੂ ਉਗਰਾਹਾਂ ਵੱਲੋਂ ਅੱਜ 3 ਘੰਟੇ ਰੇਲਾਂ ਰੋਕਣ ਦਾ ਸੱਦਾ ਦਿੱਤਾ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਅਸੀਂ Mansa ਦੇ ਰੇਲਵੇ ਲਾਈਨ ਤੇ ਖੜੇ ਹਾਂ, ਜਿੱਥੇ ਵੱਡੀ ਗਿਣਤੀ ਵਿੱਚ ਕਿਸਾਨਾਂ ਵੱਲੋਂ ਰੇਲਾਂ ਰੋਕ ਕੇ ਕੇਂਦਰ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਔਰ ਉਗਰਾਹਾਂ ਜਥੇਬੰਦੀ ਨੇ ਸਾਫ਼ ਐਲਾਨ ਕੀਤਾ ਕਿ ਕਿਸਾਨਾਂ ਉੱਪਰ ਕਿਸੇ ਵੀ ਕਿਸਮ ਦਾ ਤਸ਼ੱਦਦ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਤੇ ਕਿਸਾਨ ਕੇਂਦਰ ਸਰਕਾਰ ਵੱਲੋਂ ਬਾਰਡਰਾਂ ਨੂੰ ਪਾਕਿਸਤਾਨ ਦੇ ਬਾਰਡਰਾਂ ਵਾਂਗ ਬਣਾ ਦਿੱਤਾ ਗਿਆ, ਜੋ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਸਾਡੇ ਨਾਲ ਨੇ ਬੀਕੇਯੂ ਉਗਰਾਹਾਂ ਦੇ ਜਨਰਲ ਸਕੱਤਰ ਸੁਖਦੇਵ ਸਿੰਘ ਕੋਕਰੀ, ਉਹਨਾਂ ਤੋਂ ਜਾਣਾਂਗੇ। ਸੁਖਦੇਵ ਜੀ, ਅੱਜ 3 ਘੰਟੇ ਰੇਲ ਰੋਕਣ ਦਾ ਸੱਦਾ ਦਿੱਤਾ ਗਿਆ, ਕੀ ਅਗਲਾ ਪ੍ਰੋਗਰਾਮ ਰਹੇਗਾ ਤੁਹਾਡਾ?
ਦੇਖੋ, ਅੱਜ ਦਾ ਸੱਦਾ ਜਿਹੜਾ 3 ਘੰਟੇ ਰੇਲਾਂ ਰੋਕਣ ਦਾ 12 ਤੋਂ 3 ਵਜੇ ਤੱਕ, ਇਹ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਧਨੇਰ ਗਰੁੱਪ ਦੋਨਾਂ ਵੱਲੋਂ ਸਾਂਝਾ। ਪਹਿਲਾਂ ਦੋ ਐਕਸ਼ਨ ਹੋ ਚੁੱਕੇ ਆ 26, 27, 28 ਨਵੰਬਰ ਨੂੰ ਸਾਰੀਆਂ ਰਾਜਧਾਨੀਆਂ 'ਚ, ਫਿਰ 26 ਜਨਵਰੀ ਨੂੰ ਟਰੈਕਟਰ ਮਾਰਚ ਪੂਰੇ ਦੇਸ਼ ਦੇ ਵਿੱਚ, ਤੇ ਹੁਣ ਕੱਲ੍ਹ ਨੂੰ ਭਾਰਤ ਬੰਦ ਦਾ ਸਮਰਥਨ ਹੈ ਜਿਹੜਾ ਪੇਂਡੂ ਭਾਰਤ ਬੰਦ ਕਰਕੇ ਟ੍ਰੇਡ ਯੂਨੀਅਨਾਂ ਦਾ ਸਮਰਥਨ, ਸਮੁੱਚੇ ਕਿਰਤੀਆਂ ਦਾ ਏਕਾ ਉਸਾਰਨ ਦਾ ਉਹ ਸੰਘਰਸ਼ ਸਾਡੀ ਜਥੇਬੰਦੀ ਦੇ ਵੀ ਸੰਯੁਕਤ ਕਿਸਾਨ ਮੋਰਚੇ ਦੇ ਝੰਡੇ ਥੱਲੇ ਚੱਲ ਰਹੇ ਆ। ਅਸੀਂ ਇਹਨਾਂ ਸੰਘਰਸ਼ੀਲ ਕਿਸਾਨਾਂ ਦੀ ਇਸ ਪੱਖੋਂ ਹਮਾਇਤ ਕੀਤੀ ਹੈ ਕਿ ਉਹਨਾਂ ਦੀਆਂ ਮੰਗਾਂ ਜਿਨ੍ਹਾਂ ਤੇ ਉਹ ਕਰ ਰਹੇ ਜਾਇਜ਼ ਹੈ ਤੇ ਸਰਕਾਰ ਦਾ ਉਹਨਾਂ ਤੇ ਢਾਇਆ ਜਾ ਰਿਹਾ ਤਸ਼ੱਦਦ, ਜਮਹੂਰੀ ਹੱਕਾਂ ਦਾ ਕੀਤਾ ਜਾ ਰਿਹਾ ਘਾਣ ਬਿਲਕੁਲ ਨਜਾਇਜ਼ ਹੈ, ਜਿਸ ਨੂੰ ਕਿਸੇ ਵੀ ਹਾਲਤ ਵਿੱਚ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ।
ਪ੍ਰਧਾਨ ਜੀ, ਅੱਜ ਕੇਂਦਰ ਨੇ ਸੱਦਾ ਦਿੱਤਾ ਕਿਸਾਨਾਂ ਨੂੰ, ਮੀਟਿੰਗ ਰੱਖੀ ਹੈ ਚੰਡੀਗੜ੍ਹ ਵਿੱਚ, ਤੁਹਾਨੂੰ ਵੀ ਸੱਦਾ ਆਇਆ ਜਾਂ ਜਿਹੜੀਆਂ ਜਥੇਬੰਦੀਆਂ ਬਾਰਡਰ ਤੇ ਗਈਆਂ ਉਹਨਾਂ ਨੂੰ ਵੀ ਸੱਦਾ ਆਇਆ, ਕੀ ਕਿਹਾ ਅੱਜ?
ਦੇਖੋ, ਸਾਨੂੰ ਕੋਈ ਸੱਦਾ ਨਹੀਂ ਆਇਆ। ਸਰਕਾਰ ਉਹਨਾਂ ਨਾਲ ਤੀਜੀ ਮੀਟਿੰਗ ਕਰ ਰਹੀ ਹੈ ਅੱਜ। ਪਹਿਲੀਆਂ ਦੋ ਮੀਟਿੰਗਾਂ ਬੇਸਿੱਟਾ ਰਹੀਆਂ, ਮੁੱਖ ਮੰਗਾਂ ਤੇ ਆਈ ਗਈ ਕਰ ਰਹੀ ਹੈ ਸਰਕਾਰ। ਅੱਜ ਉਹਨਾਂ ਨਾਲ ਜਿਹੜੀ ਮੀਟਿੰਗ ਹੈ, ਅਸੀਂ ਉਹਦੇ ਬਾਰੇ ਵੀ ਇਹ ਕਿਹਾ ਸਰਕਾਰ ਨੂੰ ਵੀ ਜਿਹੜੀਆਂ ਸਾਰੀਆਂ ਦੀਆਂ ਸਾਰੀਆਂ ਜਾਇਜ਼ ਮੰਗਾਂ, ਇਹਨਾਂ ਨੂੰ ਮੰਨੇ ਸਰਕਾਰ, ਤਸੱਲੀ ਕਰਾਵੇ ਸੰਘਰਸ਼ੀਲ ਜਥੇਬੰਦੀਆਂ ਦੀ।
ਤੇ ਨਹੀਂ ਤਾਂ ਜਿਹੜਾ ਸਾਡਾ ਪ੍ਰੋਗਰਾਮ ਹੈ ਉਹ ਅੱਗੇ ਹੋਰ ਵਧਾਇਆ ਜਾਊਗਾ। ਸੰਯੁਕਤ ਕਿਸਾਨ ਮੋਰਚੇ ਵੱਲੋਂ ਕੋਈ ਹੋਰ ਵੱਡੇ ਐਕਸ਼ਨ ਵੀ ਕੀਤੇ ਜਾਣਗੇ।
ਪ੍ਰਧਾਨ ਜੀ, ਜਿਵੇਂ ਇਹ ਦਿੱਲੀ ਚੱਲੋ ਲਈ ਅੜੇ ਹੋਏ ਨੇ ਬਾਰਡਰਾਂ ਉੱਪਰ, ਇਧਰੋਂ ਮੀਟਿੰਗ ਹੈ, ਮੀਟਿੰਗ ਬੇਸਿੱਟਾ ਹੁੰਦੀ ਹੈ ਤਾਂ ਉਹ ਦਿੱਲੀ ਦਾ ਨਾਅਰਾ ਦਿੰਦੇ ਆ, ਕੀ ਉਗਰਾਹਾਂ ਜਥੇਬੰਦੀ ਨਾਲ ਜਾਊਗੀ ਕਿ ਵੱਖਰੇ ਤੌਰ ਤੇ ਐਕਸ਼ਨ ਉਲੀਕਿਆ ਜਾਊਗਾ?
ਦੇਖੋ, ਜੇ ਉਹਨਾਂ ਨੇ ਨਾਲ ਲੈਣਾ ਹੁੰਦਾ ਤਾਂ ਪਹਿਲਾਂ ਹੀ ਲੈ ਲੈਂਦੇ, ਕਿਉਂਕਿ ਅਸੀਂ ਤਾਂ ਹਮਾਇਤ ਕਿਸਾਨੀ ਹਿੱਤਾਂ ਨੂੰ ਮੁੱਖ ਰੱਖ ਕੇ ਕਰ ਰਹੇ ਹਾਂ, ਉਹਨਾਂ ਮੰਗਾਂ ਦੀ ਹਮਾਇਤ ਤੇ ਤਸ਼ੱਦਦ ਦਾ ਵਿਰੋਧ। ਵੈਸੇ ਉਹਨਾਂ ਜਥੇਬੰਦੀਆਂ ਦੇ ਮੁੱਖ ਆਗੂਆਂ ਦੇ ਨਾਲ ਫਿਰਕਾ ਪ੍ਰਸਤੀ ਨੀਤੀ ਬਾਰੇ ਜਾਂ ਹੋਰ ਚੱਲਣ ਢੰਗ ਬਾਰੇ, ਸੰਘਰਸ਼ਾਂ ਦੇ ਢੰਗ ਬਾਰੇ ਤਿੱਖੇ ਮਤਭੇਦ ਹੈ ਸਾਡੇ, ਕਿਉਂਕਿ ਉਹ ਦਿੱਲੀ ਘੋਲ ਵੇਲੇ ਵੀ ਸੰਯੁਕਤ ਕਿਸਾਨ ਮੋਰਚੇ ਤੋਂ ਵੱਖਰੇ ਰਹੇ ਆ, ਪਰ ਉਹਨਾਂ ਦੇ ਵਿੱਚ ਸ਼ਾਮਲ ਹੋਣ ਦਾ ਸਵਾਲ ਨਹੀਂ ਪੈਦਾ ਹੁੰਦਾ, ਕਿਉਂਕਿ ਉਹਨਾਂ ਨੇ ਜਿਹੜਾ ਸੰਘਰਸ਼ ਨੂੰ ਕਿਹੜੀ ਸੇਧ ਦੇਣੀ ਹੈ, ਸਾਡੀ ਨਾ ਪਹਿਲਾਂ ਕੋਈ ਰਾਏ ਪੁੱਛੀ ਆ, ਨਾ ਜੇ ਅਸੀਂ ਹੋ ਵੀ ਜਾਈਏ ਸ਼ਾਮਲ ਤਾਂ ਫੇਰ ਪੁੱਛਣੀ ਆ ਉਹਨਾਂ ਨੇ। ਇਸ ਕਰਕੇ ਅਸੀਂ ਵਿੱਚ ਨਹੀਂ ਸ਼ਾਮਲ ਹੋ ਰਹੇ, ਬਾਹਰੋਂ ਹਮਾਇਤ ਕਰ ਰਹੇ ਹਾਂ।
ਪ੍ਰਧਾਨ ਜੀ, ਤੁਸੀਂ ਕਿਵੇਂ ਦੇਖਦੇ ਹੋ, ਪਹਿਲਾਂ ਉਗਰਾਹਾਂ ਜਥੇਬੰਦੀ ਨੂੰ ਵਿੱਚੋਂ ਇਨਵੋਲਵ ਨਹੀਂ ਕੀਤਾ ਗਿਆ, ਜਿਵੇਂ ਤੁਹਾਡੇ ਆਗੂਆਂ ਨੇ ਵੀ ਦੱਸਿਆ, ਹੁਣ ਕੀ ਜ਼ਰੂਰਤ ਪੈ ਗਈ ਵੀ ਉਗਰਾਹਾਂ ਜਥੇਬੰਦੀ ਨੂੰ ਵੀ ਰੇਲਾਂ ਰੋਕਣ ਲਈ ਉਹਨਾਂ ਦੇ ਹੱਕ 'ਚ ਉਤਰਨਾ ਪਿਆ?
ਅਸੀਂ ਇਸ ਪੈਂਤੜੇ ਤੋਂ ਦੇਖਦੇ ਹਾਂ ਕਿ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਜੇ ਮੋਦੀ ਆਵੇ, ਕੋਈ ਸਰਕਾਰ ਆਵੇ, ਉਹਨਾਂ ਨੇ WTO ਦੀਆਂ ਨੀਤੀਆਂ ਨੂੰ ਹੂਬਹੂ ਲਾਗੂ ਕਰਨਾ ਤੇ ਲੋਕਾਂ ਨੇ ਸੰਘਰਸ਼ ਕਰਨੇ ਆ। ਲੋਕਾਂ ਦੇ ਸੰਘਰਸ਼ਾਂ ਨੂੰ ਦਬਾਉਣ ਦਾ ਪੈਂਤੜਾ ਅਪਣਾ ਲਿਆ ਸਰਕਾਰਾਂ ਨੇ, ਚਾਹੇ ਉਹ ਪੰਜਾਬ ਦੀ ਸਰਕਾਰ ਹੋਵੇ, ਚਾਹੇ ਹਰਿਆਣੇ ਦੀ ਹੋਵੇ, ਚਾਹੇ ਸੈਂਟਰ ਦੀ ਹੋਵੇ। ਅਸੀਂ ਕਹਿੰਦੇ ਹਾਂ ਕਿ ਇਹ ਲੋਕਾਂ ਦੇ ਬਾਹਰ ਹੈ। ਇੱਥੇ ਕਿਹਾ ਜਾਂਦਾ ਹੈ ਕਿ ਵੋਟਾਂ ਪੈਂਦੀਆਂ, ਲੋਕਤੰਤਰ ਹੈ। ਲੋਕਤੰਤਰ ਦੇ ਵਿੱਚ ਫਿਰ ਸਾਰਿਆਂ ਨੂੰ ਹੱਕ ਹੁੰਦਾ ਹੈ, ਉਹ ਕੋਈ ਵੀ ਤਬਕਾ ਹੈ, ਮੁਲਾਜ਼ਮ ਹੈ, ਚਾਹੇ ਕਿਸਾਨ ਹੈ, ਮਜ਼ਦੂਰ ਹੈ, ਕਿ ਉਹ ਆਪਦੇ ਮੰਗਾਂ ਮਸਲੇ ਸਰਕਾਰ ਕੋਲੇ ਰੱਖੇ। ਜਾਂ ਤਾਂ ਸਾਡੀਆਂ ਮੰਗਾਂ ਨੂੰ ਗਲਤ ਕਹੇ ਸਰਕਾਰ। ਜਿਹੜੇ ਕਿਸਾਨ ਲੜ ਰਹੇ ਆ, ਸਾਡਾ ਸੰਯੁਕਤ ਕਿਸਾਨ ਮੋਰਚਾ ਲੜਦਾ, ਉਹ ਧਿਰ ਲੜ ਰਹੀ ਹੈ, ਜੇ ਸਾਡੀਆਂ ਮੰਗਾਂ ਗਲਤ ਨੇ, ਉਹ ਕਹੇ ਗਲਤ ਨੇ। ਸਾਡੀਆਂ ਮੰਗਾਂ ਜਦੋਂ ਦਿੱਲੀ ਮੋਰਚਾ ਚੱਲਿਆ ਉਦੋਂ ਮੰਨੀ ਹੈ, MSP guarantee ਕਾਨੂੰਨ ਵਾਲਾ, ਕਰਜ਼ੇ ਵਾਲੀ ਗੱਲ, ਲਖਬੀਰ ਪੁਰੀ ਵਾਲੀ ਗੱਲ, ਵੀ ਉਹ ਜਿਹੜਾ ਸਾਰੇ ਪੁਆੜੇ ਦੀ ਜੜ ਹੈ WTO ਤੋਂ ਬਾਹਰ ਆਉਣਾ। ਜੇ ਉਹ ਤਸ਼ੱਦਦ ਕਰਨਗੇ, ਉਹਨਾਂ ਦਾ ਜਿਹੜਾ ਭੁਲੇਖਾ ਵੀ ਸੰਘਰਸ਼ ਨੂੰ ਦਬਾ ਦਿਆਂਗੇ, ਜਾਂ ਉਹਨਾਂ ਨੂੰ ਇਹ ਭੁਲੇਖਾ ਹੈ ਵੀ ਇਹ ਫੋਰਮ ਲੜ ਰਹੇ ਆ, ਦੂਜਾ ਫੋਰਮ ਮੈਦਾਨ 'ਚ ਨਹੀਂ ਆਊਗਾ। ਅਸੀਂ ਆ ਗਏ ਹਾਂ, ਅਸੀਂ ਡਟ ਗਏ ਹਾਂ। ਸਾਨੂੰ ਜੋ ਸਾਡੀ ਜਥੇਬੰਦੀ ਦੀ ਲੀਡਰਸ਼ਿਪ ਅਗਲਾ ਹੁਕਮ ਦੇਊਗੀ, ਅਸੀਂ ਤਨਦੇਹੀ ਨਾਲ ਇਸ ਅੰਦੋਲਨ ਦੇ ਵਿੱਚ ਕੁੱਦੇ ਹਾਂ, ਪਿੱਛੇ ਮੁੜਨ ਦਾ ਸਵਾਲ ਪੈਦਾ ਨਹੀਂ ਹੁੰਦਾ।
ਨਹੀਂ, ਸੋਸ਼ਲ ਮੀਡੀਆ ਤੇ ਉਗਰਾਹਾਂ ਜਥੇਬੰਦੀ ਤੇ ਹੋਰ ਕਿਸਾਨ ਜਥੇਬੰਦੀਆਂ ਨੂੰ ਵੀ ਜਿਹੜਾ ਕਾਫੀ ਭੰਡਿਆ ਗਿਆ ਵੀ ਜਿਹੜੇ ਇਹ ਬਾਰਡਰ ਤੇ ਖੜੇ ਆ ਇਹ ਕਿਸਾਨ ਨੇ, ਵੀ ਉਗਰਾਹਾਂ ਜਾਂ ਦੂਸਰਿਆਂ ਨੂੰ ਇੱਥੋਂ ਤੱਕ ਦੋਸ਼ ਲਾਏ ਗਏ ਵੀ ਸਰਕਾਰ ਨਾਲ ਮਿਲੇ ਹੋਏ ਆ, ਇਹਨੂੰ ਕਿਵੇਂ ਦੇਖਦੇ ਹੋ?
ਸਰਕਾਰ ਨਾਲ ਮਿਲਣਾ ਸਾਡਾ ਤਜਰਬਾ ਦੱਸਦਾ ਹੈ। ਅਸੀਂ ਜੇਠੂਕੇ 'ਚ ਵੀ ਲੜੇ, ਅਸੀਂ ਕੈਪਟਨ ਅਮਰਿੰਦਰ ਨੇ ਵੋਟਰਾਂ ਦੇ ਬਿੱਲ ਆਏ, ਅਸੀਂ ਉਦੋਂ ਵੀ ਲੜੇ। ਅਸੀਂ ਦਿੱਲੀ ਮੋਰਚਾ ਲਾਇਆ ਸੀ ਤਾਂ ਨਰਮੇ ਦੀ ਫਸਲ ਮਰ ਗਈ ਸੀ, ਅਸੀਂ ਉਦੋਂ ਚੰਨੀ ਸਰਕਾਰ ਖਿਲਾਫ ਮੋਰਚਾ ਲਾ ਕੇ ਵੀ ਲੜੇ ਹਾਂ।
ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਤਕੜੇ ਹਾਂ, ਅਸੀਂ ਕਹਿੰਦੇ ਜਿਹੜਾ ਵੀ ਲੜਦਾ ਉਹਦਾ ਧੰਨਵਾਦ ਹੈ। ਅਸੀਂ ਆਪਦੀ ਸਮਝ ਨਾਲ ਲੜ ਰਹੇ ਹਾਂ। ਸਰਕਾਰਾਂ ਨਾਲ ਕਦੇ ਵੀ ਨਹੀਂ ਹੋ ਸਕਦਾ ਮਿਲ ਕੇ ਚੱਲਾਂਗੇ ਤੇ ਨਾ ਚੱਲੇ ਹਾਂ। ਸਰਕਾਰਾਂ ਨਾਲ ਮਿਲ ਕੇ ਚੱਲਾਂਗੇ, ਜਥੇਬੰਦੀਆਂ ਮੈਦਾਨ 'ਚ ਨਹੀਂ ਆਉਂਦੀਆਂ। ਜਿਹੜੀਆਂ ਲੋਕ ਹਿੱਤਾਂ ਨੂੰ ਪਰਨਾਈਆਂ ਹੋਈਆਂ, ਉਹ ਆਉਂਦੀਆਂ ਮੈਦਾਨ 'ਚ। ਅਸੀਂ ਆ ਗਏ ਹਾਂ। ਅਸੀਂ ਤੁਹਾਨੂੰ ਕਹਿ ਰਹੇ ਹਾਂ ਕਿ ਮੈਦਾਨ 'ਚ ਆ ਗਏ, ਸਰਕਾਰ ਦੀ ਗੋਡੀ ਲਵਾ ਦਿਆਂਗੇ ਗੋਡੀ।
ਪੰਜਾਬ ਦੇ ਲੋਕਾਂ ਨੂੰ ਮੀਡੀਆ ਜ਼ਰੀਏ ਕੀ ਕਹਿਣਾ ਚਾਹੋਗੇ?
ਪੰਜਾਬ ਦੇ ਲੋਕਾਂ ਨੂੰ ਨਹੀਂ, ਪੂਰੇ ਹਿੰਦੁਸਤਾਨ ਦੇ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਹਿੰਦੁਸਤਾਨ ਜਾ ਰਿਹਾ ਹੈ।
ਕਿਸਾਨ ਆਗੂ ਜਿਨ੍ਹਾਂ ਨੇ ਕਿਹਾ ਕਿ ਜਿਹੜੀਆਂ ਜਥੇਬੰਦੀਆਂ ਬਾਰਡਰ ਜਾਂ ਦਿੱਲੀ ਦੇ ਕੂਚ ਕਰਨ ਦੀ ਗੱਲ ਕਰਦੀਆਂ, ਉਹਨਾਂ ਨੇ ਪਹਿਲਾਂ ਵੀ ਬੀਕੇਯੂ ਉਗਰਾਹਾਂ ਨੂੰ ਸੱਦਾ ਨਹੀਂ ਦਿੱਤਾ ਸੀ, ਪਰ ਕਿਸਾਨਾਂ ਉੱਪਰ ਮੋਦੀ ਸਰਕਾਰ ਜਾਂ ਕੇਂਦਰ ਪੰਜਾਬ ਦੀ ਹਰਿਆਣਾ ਦੀ ਖੱਟੜ ਸਰਕਾਰ ਵੱਲੋਂ ਢਾਏ ਗਏ ਤਸ਼ੱਦਦ ਦਾ ਵਿਰੋਧ ਵਿੱਚ ਉਹ ਸੜਕਾਂ ਉੱਤੇ ਉਤਰੇ ਨੇ। ਉਹਨਾਂ ਕਿਹਾ ਕਿ ਅਗਰ ਕਿਸਾਨਾਂ ਉੱਪਰ ਤਸ਼ੱਦਦ ਕੀਤਾ ਗਿਆ ਤਾਂ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਹਨਾਂ ਕੇਂਦਰ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਮੰਨੀਆਂ ਹੋਈਆਂ ਮੰਗਾਂ ਨੂੰ ਫੌਰੀ ਲਾਗੂ ਕੀਤਾ ਜਾਵੇ, ਨਹੀਂ ਉਗਰਾਹਾਂ ਜਥੇਬੰਦੀ ਆਉਣ ਵਾਲੇ ਸਮੇਂ ਵਿੱਚ ਕੋਈ ਵੱਡਾ ਐਕਸ਼ਨ ਉਲੀਕ ਸਕਦੀ ਹੈ। Navdeep Ahluwalia, PTC news, Mansa.